ਬੰਦ ਕਰ ਲਓ ਟਰੈਕਟਰ, ਮਾੜਾ ਜਿਹਾ ਬੰਦ ਕਰ ਲਓ।
ਟਰੈਕਟਰ ਬੰਦ ਕਰ ਲਓ, ਖੜੀ ਰਹਿਣ ਦੋ ਉੱਪਰ।
ਮਾੜਾ ਉਹ ਦੇਖ ਲੈ, ਉਹਦਾ ਉਹ ਦੇਖ ਲੈ ਘੇਰਾ ਕਿੰਨਾ ਹੈਗਾ। ਏਦਾਂ ਏਦਾਂ ਕਰ ਲਈ, ਏਦਾਂ ਆ ਕਿੰਨਾ
ਇਹ ਕੀ?
ਇਹ ਵੀ ਮਟਰ ਬੀਜਣਾ।
ਆਹ ਡਾਇਆ ਦੇਖਣਾ ਅੰਦਰੋਂ ਅੰਦਰ ਜਾਂ ਪੂਰੀ ਜਾਣੀ ਕਿ
ਕਿੰਨਾ ਅੰਦਰ ਅੰਦਰ ਤੱਕ। ਹਾਂ ਬਸ ਡਾਇਆ ਦੇਖ, ਅੰਦਰ ਅੰਦਰ
ਇਹਨੇ ਇਹਦੇ ਘਾਹ ਸੀਗਾ ਫੁੱਲਾ ਛੱਡਿਆ ਫੁੱਲਾ ਦੇ
ਪੂਰੀ ਪਲੇਟ ਲੱਗੀ ਆ।
ਤੂੰ ਡਾਇਆ ਦੇਖ ਲੈ ਯਾਰ, ਬਸ ਅੰਦਰ ਅੰਦਰ ਦੇਖੀ
ਨਾਲੇ ਇੰਨਾ ਟਰਾਇਲ ਤਾਂ ਕਰ ਲਈ ਪਹਿਲਾਂ।
ਨਹੀਂ,
ਆ ਵੀ ਬੀਜਣੇ ਆ, ਉਹ ਭਿੰਡੀਆਂ ਦਾ ਮੋਹਰੇ ਮਟਰ
ਕਿੰਨਾ ਹੈਗਾ ਆਪਣੀ
ਟੋਟਲ ਕਿੰਨਾ?
ਬੀਜਣੇ।
ਢਾਈ ਕਿੱਲੇ? ਢਾਈ
ਆਹੋ, ਕਿੱਲਾ ਮੋਹਰੇ ਭਿੰਡੀਆਂ ਦਾ ਮੋਹਰੇ।
ਅੱਤ ਅੱਤਰ ਤੱਕ ਅੱਤ ਤੱਕ ਦੇਖੀ
ਢਾਈ ਹੋ ਗਿਆ ਸਾਡਾ, ਚਾਲੀ ਦੂਣਾ ਅੱਸੀ ਤੇ ਛੇ ਸੱਤ ਤੇ ਪੰਦਰਾਂ ਸੌ ਲਾ ਲਾ।
ਚੌਦਾਂ ਹੈ, ਚੌਦਾਂ ਇੰਚੀ, ਚੌਦਾਂ ਇੰਚ,
ਕਿੰਨਾ ਹੈਗਾ।
ਚੌਦਾਂ ਇੰਚੀ।
ਡਾਇਆ ਨਾ ਤੇਰਾ ਇਹ।
ਹਾਂਜੀ ਹਾਂਜੀ, ਅੰਦਰ ਅੰਦਰ ਵੀਲ ਦਾ, ਬਾਹਰ ਪੱਤੀ ਤੋਂ ਬਾਹਰ ਦਾ ਤਾਂ ਜ਼ਿਆਦਾ
ਮਾੜਾ ਜਿਹਾ ਕੰਮ ਕਰੇਗਾ ਇੱਕ ਮਾੜਾ ਜਿਹਾ ਨਾ ਮੇਰੀ ਜਿੱਥੇ ਮੈਂ ਬੈਠਾ ਸੀ।
ਵਧੀਆ ਸੀਗਾ ਚਲਾਉਣ ਨੂੰ।
ਉਹ ਫਿਰ ਇੰਨੇ ਦਿਨ ਹੋਏ ਚਲ ਬੰਦਾ ਨਹੀਂ ਸੀਗਾ, ਉਹਨੂੰ ਹੱਥ ਲੱਗ ਗਿਆ ਸੀਗਾ ਇੰਨੇ ਦਿਨਾਂ 'ਚ।
ਦੇਖਿਆ ਫੇਰ ਵਧੀਆ ਚੱਲਿਆ। ਪਹਿਲਾਂ ਕੁਲਦੀਪ ਵਾਲੇ ਤੇ ਇਦਾਂ ਹੀ ਪ੍ਰੋਬਲਮ ਆਈ ਸੀਗੀ, ਫਿਰ ਖੇਤ ਵਾਏ ਸੀਗੇ, ਫੇਰ ਵਧੀਆ ਚੱਲੀ ਸੀ ਮਸ਼ੀਨ ਏਦਾਂ ਹੀ
ਮਤਲਬ ਕਿ ਸੁਹਾਗੇ ਤੋਂ ਬਗੈਰ।
ਆਹ ਤੇ ਮੈਂ ਇੱਥੋਂ ਪਹਿਲਾਂ
ਬਿਨਾਂ ਸੁਹਾਗੇ ਤੋਂ।
ਓਏ ਉਹਨਾਂ ਬਿਨਾਂ ਸੁਹਾਗੇ ਤੋਂ ਟੱਲਰ ਜਿੰਨਾ ਮਰਜ਼ੀ ਸੱਟ ਲਓ, ਜਦੋਂ
ਟਰਾਈ ਸੈੱਟ ਕਰਕੇ ਹੱਥ ਟਿਕਾਇਆ ਸੀ ਨਾ, ਆਹ ਦੇ ਮਾਰਿਆ ਸੀ।
ਹਾਂ, ਉਹ ਹੀ ਆ ਨਾ ਗੱਲ।
ਸੁਹਾਗਾ ਨਾ ਮਗਰ ਪੈ ਜਾਂਦਾ ਟੱਲਰ ਉਪਰਾ ਰੱਖਣਾ ਪੈਂਦਾ।
ਬੈੱਡ ਵੀ ਦੇਖੋ ਕਿੰਨੇ ਵਧੀਆ ਬਣਦੇ ਆ ਫਿਰ।
ਰੋਟਾਵੇਟਰ ਹੋਰ ਜ਼ਿਆਦਾ ਤਹਿ ਲਾਉਂਦਾ, ਉਹ ਠੋਕਦਾ ਮਿੱਟੀ ਨੂੰ ਥੱਲੇ ਨੂੰ ਐ ਜਾਂਦਾ ਠੋਕਦਾ।
ਉਹ ਨਹੀਂ, ਉਹ ਇਹਨਾਂ ਦੇ ਤਾਂ ਉਦੋਂ ਇਹਨਾਂ ਨੇ ਕਿਹਾ ਸੀਗਾ ਨਹੀਂ, ਤੁਹਾਡੇ ਵੀ ਰੋਟਾਵੀਟਰ ਤਾਂ ਚਲਾਉਣਾ ਹੀ ਨਹੀਂ ਹੈਗਾ ਕਹਿੰਦੇ ਉੱਤੇ।
ਦੇਖ ਲਈ ਨਾ, ਪੰਜ ਗੇੜੇ ਜਾਂ ਦਸ ਗੇੜੇ ਜਿੰਨੇ ਵੀ ਹੋਏ ਹੈਗੇ, ਠੀਕ ਹੈ।
ਥੱਲੇ।
ਸਾਰੇ ਸਾਰਿਆਂ ਥੱਲੇ ਰੱਖਣਾ ਬੋਰ
ਹਾਂ, ਸਾਰੇ ਥੱਲੇ ਸਾਰੇ।
ਇੱਕ ਮਿੰਟ ਆ, ਤਿੰਨ ਹੈਗੇ ਆ ਸਾਡੇ, ਇੱਕ ਬੋਰਾ ਉਹਦੇ ਵਿੱਚ ਹੀ ਸੀਗਾ।
ਤਿੰਨ ਬੋਰੇ ਹੋ ਜਾਣੇ ਬਹੁਤ ਆ। ਬਸ ਠੀਕ
ਡਾਇਆ ਕਿੰਨਾ ਸੀ ਉਹਦਾ? ਚੌਦਾਂ ਇੰਚ ਨਾ?
ਹਾਂਜੀ,
ਹੈਗਾ ਬੋਰਾ।
ਨਹੀਂ ਹੋਏਗਾ, ਉਹ ਰੱਖਿਆ ਮੁੰਡਾ ਕਿੱਧਰ ਗਿਆ?
ਉਹ ਬੋਰਾ ਲਿਆਈ ਇੱਕ,
ਡਾਇਆ ਫਿਰ ਛੱਡ ਹੋਣਾ ਬਾਈ, ਭਾਈ ਤੋਂ ਬੰਦ ਡਾਈ। ਉਹ ਸੁਨੀਲ, ਉਹ ਇੱਕ ਬੋਰਾ ਲਿਆਈ, ਉਹ ਜਿਹੜਾ ਜਿਹਦੇ ਬੀ ਕੱਢਿਆ ਉਹ ਲਿਆਈ ਮੜਾ ਬੋਰਾ।
ਉਹਨੂੰ ਵਿਛਾ ਲਓ, ਕੋਈ ਗੱਲ ਨਹੀਂ, ਉਹਨੂੰ ਵਿਛਾ ਲਓ ਇੱਧਰ, ਇੱਧਰ ਥੱਲੇ ਵਿਛਾ ਲਓ ਬਸ, ਕੋਈ ਗੱਲ ਨਹੀਂ, ਬੰਦ
ਪਾਈਪਾਂ ਨੂੰ ਹੁਣ ਵਾਲੀਆਂ ਸਪਰਿੰਗ ਕਰਤੀਆਂ ਨੇ ਅਸੀਂ ਨਾ, ਇੱਥੇ ਪੈਪ ਤੇ ਖਾਦ ਰਹਿੰਦਾ ਇਹਨਾਂ, ਉਹ ਖਾਦ ਰਹਿੰਦਾ ਇਹਨਾਂ ਪਾਈਪਾਂ ਦੇ, ਸਪਰਿੰਗ ਕਰਤੀਆਂ ਨੇ ਹੁਣ।
ਕਿੱਥੇ ਵਿੱਚ ਜੰਮਦਾ ਔਰ ਬਲੌਕ ਹੋ ਗਈ।
ਇਹ ਰਹਿੰਦਾ ਨਾ ਪੈਪ, ਢਾਲ ਬਹੁਤ ਰਹਿੰਦੀ ਹੈ ਨਾ ਇੱਥੇ, ਰਹਿੰਦੀ ਹੈ। ਜਿਵੇਂ ਸੁਪਰ ਸੀਡਰ ਵਾਲੀਆਂ ਸਪਰਿੰਗ ਵਾਲੀਆਂ ਪਾਈਪਾਂ ਨਹੀਂ ਹੈਗੀਆਂ, ਉਹ ਸਾਰੀਆਂ ਉਹ ਲੱਗ ਦਿੱਤੀਆਂ ਨੇ।
ਹਾਂ, ਖਾਦ ਵਿੱਚ ਬਲੌਕ ਹੁੰਦਾ
ਨਹੀਂ, ਬਲੋਕ ਤਾਂ ਕਰਕੇ ਹੁੰਦਾ ਭਾਜੀ, ਇਹ ਨਾ ਪਿੱਛੇ ਜਾਂਦੀ ਹੈ ਨਾ ਪਾਈਪ ਸਾਰੀਆਂ।
ਕਿਉਂਕਿ ਖਾਦ ਤਾਂ ਤੁਹਾਡਾ ਸਹੀ ਆ, ਤੁਹਾਡੇ ਕੋਲ ਲਿਆ ਆ, ਕੋਈ ਡਲੀ ਨਹੀਂ ਹੈਗੀ, ਪਰ ਉਹ ਖਾਦ ਜਿਹੜਾ ਅਟਕ ਗਿਆ ਵਿੱਚ, ਉਹ ਭਰ ਗਈ ਉਹ ਪੈਪ।
ਇਹਦਾ ਖੜੇ ਆ ਮਸ਼ੀਨ ਵਾਲੇ ਆ, ਦੇਖਣਗੇ।
ਸਪਰਿੰਗ ਪਾਈਪਾਂ ਭੇਜਾਂਗੇ ਉਹ ਵਾਲੀ ਨਾ, ਪਾਈਪਾਂ ਲਾ ਦਿਓ ਛੇ ਪਾਈਪਾਂ ਇੱਥੇ ਭੇਜ।
ਆਪਾਂ ਛੋਟੀਆਂ ਕਰ ਹੋ ਜਾਣ। ਪੈਪ ਇੱਕ ਵੀ ਨਹੀਂ ਬਲੌਕ, ਇੱਕ ਦੋ ਇੰਨੇ ਗੇੜੇ ਮਗਰ ਦੋ।
ਸਾਲਾ ਪੈਪ ਨਹੀਂ ਹੋਣਾ ਹੈਗਾ, ਬੂਟਾਂ ਦੇ ਗੇੜਾ ਦੇਣਾ ਪੈਣਾ। ਖਾਦ ਆ ਜਾਣਾ ਇਹਦੇ ਉੱਪਰ ਵਿੱਚ।
ਕੋਈ ਗੱਲ ਨਹੀਂ, ਆਪਾਂ ਬਾਅਦ ਚ ਕਰ ਲਾਂਗੇ, ਖਾਦ ਉੱਥੇ ਹੀ ਕਰ ਲਾਂਗੇ। ਖਾਦ ਵਾਲਾ ਪੂਰ ਬੰਦ ਨਹੀਂ ਨਾ ਹੋਣਾ ਹੈਗਾ, ਖਾਦ ਵਾਲਾ ਬੰਦ ਕਰ ਦਿਓ।
ਖਾਦ ਮੈਂ ਬੰਦ ਕਰ ਦੇਣਾ ਫਿਰ, ਬੰਦ ਕਰ ਦੇਣਾ, ਖਾਦ ਹੀ ਬੰਦ ਕਰਤੀ ਮੈਂ।
ਹੁਣ
ਚਲ
ਪੰਜ ਹੋ ਗਏ ਜੀ।
ਬੰਦ ਹੋ ਗਏ। ਜੋ ਜੋਗ ਲੋ ਕਿੰਨਾ ਕਿੰਨੇ ਗ੍ਰਾਮ ਵੀ ਹੈਗਾ,
ਲਿਆਓ ਬਈ, ਉਹ ਤਕੜੀ ਲਿਆ।
ਉਹ ਪਿੱਛੇ
ਕੰਡਾ ਕਿੱਥੇ ਕਰ?
ਉਹ ਬੱਟ।
ਸਾਰਿਆਂ ਨੂੰ ਇਕੱਠਾ ਕਰ ਲਿਓ ਹਨਾ ਇੱਕ ਥਾਂ।
ਪਾ ਦਿਓ।
ਖਾਦ ਨਾ ਮਿੱਟੀ, ਸਿਰਫ ਉਹੀ ਪਾਈਓ, ਬੀਜ ਪਾਈਓ।
ਮਿੱਟੀ ਨਾਲ
ਨਹੀਂ, ਖਾਦ ਬੰਦ ਕਰਤੀ ਸੀ ਜੀ।
ਨਹੀਂ ਨਹੀਂ, ਉਹ ਵਿੱਚ ਮਿੱਟੀ ਮਿੱਟੀ ਵੀ ਨਾ ਹੈਗੀ, ਤਾਂ ਕਰਕੇ ਕਹਿੰਦਾ ਸੀ।
ਮਿੱਟੀ ਆ ਕੋਈ
ਆ ਜਾ ਸਿੰਘ, ਆ ਜਾ ਲਾਗੇ। ਉਹ 'ਚ ਆ,
ਹੋਰ ਤਾਂ ਨਹੀਂ ਦੇਣੇ ਜੀ? ਦੇਖਿਓ ਜੀ,
ਉਹ 'ਚ, ਉਹ 'ਚ, ਉਹ 'ਚ, ਇਹਨੂੰ ਛੱਡ ਦੇ। ਉਹ ਝੋਲੀ 'ਚ ਵੀ ਦਾਣੇ ਮਿੱਟੀ ਆ ਵੇਖ।
ਇਹ ਡੇਢ ਸੌ ਗ੍ਰਾਮ ਆ ਰਿਹਾ ਹੈਗਾ ਪੰਜ ਗੇੜਿਆਂ 'ਚ ਵੀ ਨਾ। ਕਿੰਨਾ ਆ ਗਿਆ ਇਹਨਾਂ ਦੇ ਦੇਖੋ।
ਇਹ ਲਗਭਗ ਡੇਢ ਸੌ ਤੋਂ ਉੱਪਰ ਚੱਲ
ਡੇਢ ਸੌ ਉੱਪਰ ਹੈ।
ਬਸ ਠੀਕ ਹੈ।
ਠੀਕ ਹੀ ਆ।
ਇੱਕ ਸੌ ਛਪੰਜਾ ਦਾ ਹੋ ਗਿਆ ਜੀ।
ਬਸ ਠੀਕ।
ਸੱਤਰ, ਇੱਕ ਸੌ ਸੱਤਰ,
ਮੈਂ ਮੈਂ ਇੰਨਾ ਕੱਢਿਆ, ਮੈਂ ਇੰਨਾ ਕੱਢਿਆ, ਇੱਕ ਸੌ ਇਕਵੰਜਾ ਗ੍ਰਾਮ ਕੱਢਿਆ ਸੀ। ਕਿੰਨਾ ਹੋ ਗਿਆ ਹੈਗਾ? ਬਸ ਠੀਕ ਹੈ।
ਓਕੇ ਆ,
ਇੱਕ ਸੌ ਚੁਹੱਤਰ ਹੋ ਗਿਆ ਜੀ।
ਬਸ ਓਕੇ।
ਉੱਪਰ ਜ਼ਿਆਦਾ ਹੀ ਆ, ਘੱਟ ਨਹੀਂ ਆ।
ਜ਼ਿਆਦਾ
ਲੈ ਤੈਨੂੰ ਸਿਖਾ ਦਾਂ ਮੈਂ, ਇੱਧਰ ਆ ਜਾ, ਤੈਨੂੰ ਦੱਸ। ਤੈਨੂੰ ਆਉਂਦੀ ਨਹੀਂ ਹੋਣੀ ਕੈਲੀਬ੍ਰੇਸ਼ਨ?
ਛਿਆਸੀ ਆ।
ਆਉਂਦੀ ਕੈਲੀਬ੍ਰੇਸ਼ਨ ਤੈਨੂੰ?
ਸਾਡੀ ਤਾਂ ਆਉਂਦੀ ਹੈ ਸਾਨੂੰ ਤਾਂ, ਸਾਡੀ ਤਾਂ ਅਸੀਂ ਕਲੈਕਸ਼ਨ ਕਰਾਉਣੇ ਆ ਇਸ ਤਾਂ।
ਆਉਂਦੀ ਨਾ ਇਹ ਪਾਈ ਡੀ ਕਰਕੇ, ਉਹ ਗੁਣਾ ਕਰਕੇ, ਬਸ ਠੀਕ।
ਮੈਂ ਓਕੇ ਹੀ ਆ, ਆਪਾਂ ਪੰਤਾਲੀ ਪਾਉਣਾ। ਚਲੋ ਠੀਕ ਆ ਜੀ,
ਲਓ ਜੀ, ਇੱਕ ਸੌ ਨੱਬੇ ਹੋ ਗਿਆ।
ਓਕੇ।
ਠੀਕ ਹੈ, ਤੁਹਾਨੂੰ ਮੈਂ ਦੱਸ ਦਿੰਦਾ ਉੱਦਾਂ
ਓਕੇ ਅਭੀ।
ਹਾਂਜੀ, ਤੁਸੀਂ ਦੱਸੋ ਤੁਹਾਨੂੰ।
ਇਹਦੇ ਵਿੱਚ ਐਦਾਂ ਹੈਗਾ। ਆ ਜਾ ਤੂੰ ਵੀ ਦੇਖ ਲੈ ਯਾਰ। ਜਿਵੇਂ ਆ ਇਹਦਾ ਡਾਇਆ ਇਹਨੇ ਚੌਦਾਂ ਇੰਚੀ ਕਿਹਾ ਸੀ, ਠੀਕ ਹੈ।
ਠੀਕ ਆ।
ਇਹਦਾ ਜਿਹੜਾ ਘੇਰਾ ਹੁੰਦਾ ਨਾ ਸਰਕਲ, ਇਹਨੂੰ ਘੇਰਾ ਹੁੰਦਾ ਪਾਈ ਡੀ ਹੁੰਦਾ ਹੈਗਾ, ਤਿੰਨ ਪੁਆਇੰਟ ਇੱਕ ਚਾਰ ਇੰਟੂ ਚੌਦਾਂ ਇੰਚ ਸੀ ਨਾ,
ਬਹੁਤ ਹਾਂਜੀ ਹਾਂਜੀ ਤਿੰਨ ਪੁਆਇੰਟ ਚਾਰ ਚੌਦਾਂ। ਹਾਂ,
ਹੂੰ
ਉਹਨੂੰ ਮੈਂ ਸੈਂਟੀਮੀਟਰ 'ਚ ਕਨਵਰਟ ਕਰ ਲਿਆ, ਠੀਕ ਹੈ।
ਠੀਕ ਆ। ਦੋ ਪੁਆਇੰਟ ਚੁਰੰਜਾ।
ਅਤੇ ਇਹਨੂੰ ਮੈਂ ਮੀਟਰਾਂ 'ਚ ਕਨਵਰਟ ਕਰ ਲਿਆ।
ਠੀਕ ਆ।
ਤਕਰੀਬਨ ਇੱਕ ਪੁਆਇੰਟ ਇੱਕ ਮੀਟਰ ਆ ਰਿਹਾ ਹੈਗਾ।
ਹੂੰ
ਓਕੇ
ਮੈਂ ਤਕਰੀਬਨ ਕਿੱਲੇ ਦਾ ਚਾਰ ਹਜ਼ਾਰ ਮੀਟਰ ਸਕੁਏਅਰ ਹੁੰਦਾ, ਪਚਵੰਜਾ ਕਿੱਲੋ ਬੀਜ ਲਿੱਤਾ ਸੀ, ਠੀਕ ਹੈ।
ਓਕੇ।
ਮੈਂ ਪਚਵੰਜਾ, ਮੈਂ ਇੱਕ ਘੇਰਾ ਦੇਖ ਲਿਆ ਕਿੰਨਾ ਕੁ ਬੀਜ ਗਿਰਨਾ ਚਾਹੀਦਾ ਹੈ। ਜਿਵੇਂ ਪਚਵੰਜਾ ਕਿੱਲੋ ਜ਼ਰਬ ਚਾਰ ਹਜ਼ਾਰ ਮੀਟਰ ਸਕੁਏਅਰ ਗੁਣਾ ਮੇਰਾ ਕਿੰਨਾ ਸੀ ਇੱਕ ਪੁਆਇੰਟ ਇੱਕ, ਮਤਲਬ ਕਿ ਇੱਕ ਗੇੜੇ ਦੇ ਵਿੱਚ ਇੰਨੇ ਕਿੱਲੋ ਬੀਜ ਗਿਰਨਾ ਚਾਹੀਦਾ ਹੈਗਾ। ਇਹ ਕਿੱਲੋਆਂ 'ਚ ਸੀ, ਇਹਨੂੰ ਹਜ਼ਾਰ ਨਾਲ ਗੁਣਾ ਕੀਤਾ ਹੈਗਾ ਮੈਂ,
ਇੱਕ ਪੁਆਇੰਟ
ਠੀਕ ਹੈ ਨਾ। ਫਿਰ ਹਾਂ, ਫਿਰ ਉਹ ਤੇ ਤਕਰੀਬਨ ਮੇਰਾ ਆ ਰਿਹਾ ਸੀ ਡੇਢ ਸੌ ਆ ਰਿਹਾ ਸੀ ਇਹਦਾ ਗ੍ਰਾਮ, ਠੀਕ ਹੈ ਨਾ।
ਸੋਲਾਂ ਪੁਆਇੰਟ
ਸਮਝ ਗਏ ਕਿ ਨਹੀਂ ਸਮਝੇ?
ਡੇਢ ਸੌ।
ਆਹ ਦੇਖ ਨਾ, ਇੱਕ ਪੁਆਇੰਟ ਇੱਕ ਮੀਟਰ ਤਾਂ ਆ ਸੀ ਇਹਦਾ ਘੇਰਾ, ਇੱਕ ਪੁਆਇੰਟ ਇੱਕ ਮੀਟਰ ਸੀ।
ਹੂੰ
ਚੌੜਾਈ ਦੀ ਕਿੰਨੀ ਸੀ? ਦੋ ਮੀਟਰ,
ਦੋ ਮੀਟਰ,
ਹਾਂ,
ਗੁਣਾ ਕਿੰਨਾ? ਦੋ ਪੁਆਇੰਟ ਦੋ ਮੀਟਰ ਹੋ ਗਿਆ, ਠੀਕ ਹੈ।
ਦੋ ਪੁਆਇੰਟ ਦੋ ਮੀਟਰ ਹੋ ਗਿਆ।
ਪਚਵੰਜਾ ਕਿੱਲੋ
ਹੂੰ।
ਚਾਰ ਹਜ਼ਾਰ। ਮੇਰਾ ਕਿੰਨਾ ਮੀਟਰ ਸਕੁਅਰ ਬਣਦਾ ਪਿਆ ਹੈਗਾ? ਦੋ ਪੁਆਇੰਟ ਦੋ ਤਕਰੀਬਨ ਮੇਰਾ ਇਹ ਕਿਲੋਆਂ ਦੇ ਵਿੱਚ ਹੈਗੇ ਆ। ਠੀਕ ਹੈ, ਮੈਂ ਪੰਜ ਗੇੜੇ ਲਿੱਤੇ, ਇਹ ਕਿਲੋਆਂ ਦੇ ਵਿੱਚ ਆ ਗਿਆ।
ਹੂੰ
ਜੇ ਇਹਨੂੰ ਗ੍ਰਾਮਾਂ ਦੇ ਵਿੱਚ ਦੇਖਣਾ ਹੋਵੇ ਤੇ ਹਜ਼ਾਰ ਨਾਲ ਇਹਨੂੰ ਗੁਣਾ ਕਰਨਾ ਪੈਣਾ, ਤਕਰੀਬਨ ਤਕਰੀਬਨ ਇੱਕ ਸੌ ਇਕਵੰਜਾ ਗ੍ਰਾਮ ਇੰਨਾ ਗ੍ਰਾਮ
ਇੱਕ ਸੌ ਇਕਵੰਜਾ ਬਸ ਠੀਕ।
ਇੰਨਾ ਹੀ ਆਉਂਦਾ।
ਇਹ ਬੀਜ ਕਿੰਨਾ ਪਿਆ ਤੁਹਾਡੇ ਕੋਲ?
ਪੱਚੀ ਕਿਲੋ ਲਿਆਂਦਾ।
ਨਹੀਂ ਨਹੀਂ, ਸਾਰੇ ਪੱਚੀ ਕਿਲੋ ਆ।
ਨਹੀਂ ਨਹੀਂ, ਫਿਲਹਾਲ ਤਾਂ ਪੱਚੀ ਕਿਲੋ ਵੀ ਤਾਂ ਆ ਰਿਹਾ।
ਵਾ ਪਤਾ ਲੱਗ ਜਾਣਾ ਹੈਗਾ ਤੁਹਾਡੇ।
ਚਲੋ ਠੀਕ ਆ ਨਾ, ਆਪਾਂ ਇਹ ਤਕਰੀਬਨ ਪੰਜਾਹ ਦੇ ਕਰੀਬ ਪਾਉਣਾ ਆ, ਪੰਜਾਹ ਤੋਂ ਉੱਪਰ ਪਾਉਣਾ ਘੱਟ ਨਹੀਂ ਘੱਟ।
ਮੈਂ ਤੁਹਾਨੂੰ ਕਿਹਾ ਸੀ, ਇਹ ਇਹ ਮੁੰਡਾ ਕਹਿੰਦਾ ਪਜ- ਆਪਣਾ ਸਾਡੀ ਗੋਡੀ ਫਾਂਟੀ ਨੂੰ ਇੰਨੇ ਅਸੀਂ ਬੀ ਪਾਈਦਾ।
ਨਹੀਂ ਨਹੀਂ, ਉਹ ਦੱਸਦੇ ਆ ਯੂਨੀਵਰਸਿਟੀ ਕਿ ਜਿਹੜੀ ਗਰਮੀ ਹੁੰਦੀ ਆ ਨਾ, ਥੋੜੀ
ਜਿੰਨੇ ਉਹਨਾਂ ਨੇ ਦੱਸਿਆ ਉਹਨਾਂ ਉਹਨੇ ਹੀ ਆਪਾਂ
ਗਰਮੀ ਦਾ ਕਿਹੜਾ
ਥੋੜਾ ਜਿਹਾ ਅ,
ਸੈੱਟ ਕਰਤਾ।
ਪਤਾ ਕੀ ਗੱਲ ਹੈ ਬਈ,
ਜਿਹੜਾ ਆਮ ਜਿਹੜੇ ਪਬਲਿਕ ਆ, ਉਹ ਸੱਠ ਦੇ ਕਰੀਬ, ਪਚਵੰਜਾ ਤੋਂ ਸੱਠ ਦੇ ਵਿੱਚ ਪਾਉਂਦੇ ਆ।
ਪਤਾ ਕੀ ਗੱਲ ਹੈਗੀ ਹੈ, ਜਿਹੜਾ ਤੁਸੀਂ ਹੁਣ ਵੀ ਵੀ
ਹਾਂ
ਉੱਤੇ ਲਿਖਿਆ ਆ
ਗਰਮੀ ਬਹੁਤ ਹੈਗੀ ਹੈ, ਕੀੜਾ ਰੋਗ ਬਹੁਤ ਪੈਣਾ ਹੈਗਾ।
ਆ ਮੈਂ ਉੱਤੇ ਪਾਇਆ, WhatsApp ਤੇ ਪਾਇਆ
ਇਹ ਭਾਈ ਜਿੱਦਾਂ ਤੁਹਾਡੀ ਆ ਜ਼ਮੀਨ ਹੈ ਨਾ, ਮੇਰਾ ਬਲਾਚੌਰ ਏਰੀਆ, ਸਾਡੀ ਵੀ ਆਹੀ ਜ਼ਮੀਨ ਹੈ।
ਹਾਂ
ਅਸੀਂ ਇੱਕ ਸੌ ਪੈਂਹਠ ਸੱਤਰ ਪਾਉਂਦੇ ਰੇਤੇ 'ਚ।
ਅੱਛਾ ਅੱਛਾ
ਰੇਤੇ ਜਿੱਦਾਂ ਗਰਮੀ ਪੈਣੀ ਹੈ, ਦਾਣਾ ਜਲਣਾ ਵੀ ਇਹੋ ਜਿਹਾ।
ਤੇ ਉਹਨੇ ਪਾਇਆ ਅੱਜ ਇਹਨਾਂ ਦਾ ਜਿਹੜਾ ਯੂਨੀਵਰਸਿਟੀ ਦਾ ਆਇਆ, ਮੈਂ ਉੱਥੇ WhatsApp ਤੇ ਪਾਇਆ, ਤੁਹਾਨੂੰ ਪਾ ਦੇਣਾ। ਉਹ 'ਚ ਉਹਨਾਂ ਨੇ ਸਪੈਸ਼ਲ ਲਿਖਿਆ ਗਰਮੀ 'ਚ ਜਿਹੜਾ ਰੋਗ ਜਿਹੜਾ ਆ
ਹੂੰ
ਇਸ ਹਿਸਾਬ ਨਾਲ ਡਾਕਟਰ ਸਾਹਿਬ ਠੀਕ ਆ ਵੀ।
ਉਹ ਲੱਗਦਾ, ਇਸ ਕਰਕੇ ਥੋੜਾ ਜਿਹਾ ਬੀਜ ਦੀ ਮਾਤਰਾ ਘੱਟ ਹੋਣੀ।
ਠੀਕ, ਇਹਦਾ ਮਤਲਬ ਜਿਹੜੀ ਮਟਰ ਦੀ ਬਿਜਾਈ ਥੋੜੀ ਜਿਹੀ ਪਛੇਤੀ ਵੀ ਹੋਣੀ ਚਾਹੀਦੀ।
ਮੈਂ ਮਾੜਾ ਜਿਹਾ ਹੁਣ ਚਲਾ ਕੇ ਦੇਖ ਲਈਏ, ਉਹ ਬੀਜ ਕਿਤੇ ਅੜਦਾ ਉੜਦਾ ਨਹੀਂ ਹੈਗਾ।
ਨਹੀਂ, ਅਗੇਤੀ ਬੀਜ ਸਕਦੇ ਆ, ਬੀਜ ਦੀ ਮਾਤਰਾ ਥੋੜੀ ਵਧਾਉਣੀ ਪੈਂਦੀ ਹੈ।
ਬੀਜ ਦੀ ਮਾਤਰਾ ਵਧਾਉਣੀ ਤੇ ਪੰਜਾਹ ਕਿਲੋ ਪੰਜਾਹ ਕਿਲੋ ਪੰਜਾਹ ਕਿਲੋ ਚਾਹੀਦਾ।
ਹਾਂ, ਅਗੇਤੀ ਦੀ ਅਗੇਤੀ ਦੀ ਸਿਫਾਰਿਸ਼ ਹੀ ਆ ਪੰਜਾਹ ਤੋਂ ਪਚਵੰਜਾ ਕਿਲੋ।
ਠੀਕ
ਆ ਚੱਕ, ਆ
ਠੀਕ ਆ, ਚਲੋ।
ਲਓ, ਇੱਕ ਵਾਰ ਮਾੜਾ ਜਿਹਾ ਆਹ ਦੇਖ ਲਵਾਂ ਮੈਂ,
ਚੱਕ ਬੁਰਾ ਉਧਰ ਕਰ।
ਚਲੋ ਜੀ, ਥੋੜਾ ਜਿਹਾ ਨਾ ਤੁਸੀਂ ਰੇਸ ਰੱਖਿਆ ਕਰੋ, ਅੱਗੇ ਦੇਖਿਆ ਕਰੋ, ਟਰੈਕਟਰ ਲੋਡ ਨਹੀਂ ਲੈਣਾ।
ਬੀ ਬਿਲਕੁਲ ਸਹੀ ਹੈਗਾ।
ਸਲਿੱਪ ਮਾਰਨ ਲੱਗ ਪੈਂਦਾ, ਉਸ ਲਈ ਲਿਫਟ ਹਿਲਾਉਣੀ ਪੈਂਦੀ ਆ, ਫਿਰ ਰਾਹ ਪੈਂਦਾ।
ਨਾ ਜ਼ੋਰ ਜ਼ੋਰ ਪੈਂਦਾ ਆ।
ਥੋੜਾ ਹਲਕਾ ਜਿਹਾ ਝਟਕਾ ਦਿਓ, ਥੋੜੀ ਥੱਲੇ ਰੱਖੋ ਲੈਫਟ।
ਫੋਰ ਬਾਈ ਫੋਰ ਨਹੀਂ ਲਾਇਆ?
ਉਹ ਜਿਵੇਂ ਆ ਰਿਹਾ ਨਾ, ਇਦਾਂ ਨਾ ਕਰ, ਇਦਾਂ ਨਾ ਹੋਵੇ ਬੈੱਡ।
ਫੋਰ ਬਾਈ ਫੋਰ ਲਾ ਲੈਣਾ ਸੀ ਨਾ। ਇਹ ਵੀ ਆਇਆ।
ਉਹ ਕੋਈ ਗੱਲ ਨਹੀਂ, ਉੱਥੇ ਮਾਰਿਆ ਨਾ, ਇੱਥੇ ਵਧੀਆ ਚੱਲਣਾ ਪਿਛਲੀ ਵਾਰ ਸਾਨੂੰ ਬੜੀ ਪ੍ਰੋਬਲਮ
ਉਹ ਦੂਜਾ ਨਾ ਰੂਟਾਵੀਟਰ ਕਰਕੇ ਆ ਨਾ।
ਲੈਫਟ
ਆ।
ਮਟਰ ਨਹੀਂ ਬਾਇਆ।
ਹਾਂ, ਉਹ
ਉੱਚੀ ਹੋ ਗਈ।
ਬਹੁਤ ਦੂਰ ਆ ਇਹਦਾ
ਆ ਦੇਖੋ, ਆ ਪਿਆ ਸਿਰਫ ਦੋ ਢਾਈ ਇੰਚ, ਦੋ ਢਾਈ ਇੰਚ ਮਾ
ਥੋੜਾ ਉੱਪਰ ਹੀ ਰਹਿ। ਪਤਾ ਕੀ ਗੱਲ ਹੈ, ਇਹਨੂੰ ਹੁਣ ਪਾਣੀ ਵੀ ਲਾਣਾ ਹੈਗਾ।
ਆ ਦੇਖੋ।
ਮੇਰੀ ਗੱਲ ਤਾਂ ਸੁਣ,
ਨਹੀਂ ਨਹੀਂ, ਆ ਦੇਖੋ ਦੋ ਇੰਚ ਆ। ਇਹ ਆਪਾਂ ਉੱਥੇ ਹੀ ਰੱਖੀ ਹੈ ਜਿੱਥੇ ਆਪਾਂ ਝੋਨੇ ਵਾਲੀ ਦੋ ਇੰਚ ਦੇ ਬੀਜ ਆਪਾਂ ਸੈਟਿੰਗ ਕੀਤੀ ਸੀਗੀ।
ਡਾਕਟਰ ਸਾਹਿਬ ਦੇਖੋ ਜੇ ਥੋੜਾ ਬਹੁਤਾ ਉੱਚਾ ਕਰਨਾ ਜਿਵੇਂ।
ਉੱਚਾ ਕਰਦੇ ਯਾਰ, ਉੱਚਾ ਹੋ ਸਕਦਾ
ਕਰਦੇ ਉੱਚਾ ਤਾਂ ਹੋ ਜਾਊਗਾ ਸਰ, ਪਰ ਪਤਾ ਗੱਲ ਕੀ ਆ, ਇਹ ਖੇਤ ਲੈਵਲ 'ਚ ਹੋਵੇ ਨਾ, ਉਸ ਹਿਸਾਬ ਨਾਲ ਮਸ਼ੀਨ ਹੁਣ ਲੈਫਟ ਨਹੀਂ ਨਾ ਸੈੱਟ ਹੋ ਰਹੀ ਹੈਗੀ। ਜਿੱਥੋਂ ਆ ਇੱਥੋਂ ਪੂਰਾ ਲੈਵਲ 'ਚ ਆਇਆ ਆ ਵੀ ਆ ਪਿਆ ਆ ਦਾਣਾ ਆ
ਕਿੰਨਾ ਹੋ ਗਿਆ, ਦੋ ਇੰਚ ਦੀ
ਇਹਦਾ ਭਾਜੀ ਹੋਣਾ ਟੌਪਲਿੰਗ ਛੋਟੀ ਕਰਕੇ ਸਰ,
ਪਿਆ। ਟੌਪ ਲਿੰਕ ਛੋਟੀ ਕਰ ਦਿੰਦੇ ਥੋੜੀ ਜਿਹੀ।
ਕਰਦੇ ਕਰਦੇ ਯਾਰ, ਕਰਦੇ ਕਰਦੇ, ਹੋਰ ਉੱਪਰ ਕਰਦੇ, ਭਾਵੇਂ ਵੀ ਉੱਪਰ ਪਿਆ ਰਹੇ ਕੁਛ ਨਹੀਂ।
ਟੌਪਲਿੰਗ ਛੋਟੀ ਕਰਕੇ ਪਿਛਲਾ ਬੈੱਡ ਥੋੜਾ ਲੰਬਾ ਕਰ ਦੇ,
ਇੱਕ ਮਿੰਟ ਨੂੰ ਰੋਕ ਲੈ, ਕਰਿਆ ਕਰਿਆ ਕਰਿਆ
ਕਿਸੇ ਦਾ ਢੱਕਣਾ ਹੈ ਨਾ ਉੱਪਰੋਂ।
ਉੱਥੇ ਕਰਿਆ।
ਆ ਜਾਓ ਆਪਾਂ ਉਹ ਅੱਗੇ ਬਣਿਆ ਉੱਥੇ ਚੈੱਕ ਕਰਨੀ ਆ।
ਇਹਨੂੰ ਪਾਣੀ ਵੀ ਪਾਉਣਾ ਹੈਗਾ ਮੈਂ ਤਾਂ।
ਕੋਈ ਨਹੀਂ ਕੋਈ ਨਹੀਂ ਕਰ ਦਾਂਗੇ ਉਹ ਆਪਣੇ ਆਪ।
ਥੋੜਾ ਜਿਹਾ ਹੋਰ ਕਰ ਲਿਆ।
ਆ ਦੇਖੋ, ਆ ਪਿਆ।
ਉੱਥੇ ਉੱਥੇ ਡੂੰਘਾ ਸੀ ਯਾਰ।
ਉਹ ਸਰ ਤੁਹਾਨੂੰ ਦੱਸਿਆ, ਉਹ ਲੈਫਟ ਨਹੀਂ ਕੰਟਰੋਲ ਹੋ ਰਹੀ ਬੰਦੇ ਤੋਂ। ਜਿੰਨਾ ਕੁ ਲੈਫਟ ਨਹੀਂ ਕੰਟਰੋਲ ਹੁੰਦੀ, ਉਨਾ ਹੀ ਹੋਣਾ। ਆਪਣੀ ਝੋਨੇ ਦੀ ਜਰਮੀਨੇਸ਼ਨ ਕਿੱਦਾਂ ਵਧੀਆ ਸੀਗੀ ਜੀ?
ਨਹੀਂ, ਜਰਮੀਨੇਸ਼ਨ ਤਾਂ ਭਾਜੀ ਬਾਅਦ ਚ ਹੋ ਜਾਂਦੀ ਆ।
ਆਪਣੀ ਉਹਦੀ ਜਿਹੜੀ ਮੂੰਗੀ ਦੀ ਹੋਈ ਹੈ ਇਸ ਵਾਰ, ਮੈਂ ਸਾਢੇ ਤਿੰਨ ਕਿੱਲੇ ਮੂੰਗੀ ਵੀ ਗਿਆ ਸੀ।
ਉਹ ਨਹੀਂ ਦੇਖੀ ਹੈਗੀ। ਨਹੀਂ, ਥੋੜਾ ਜਿਹਾ ਦੇਖ ਲਓ, ਉੱਚਾ ਹੁੰਦਾ ਥੋੜਾ ਹੋਰ ਕਰ ਦਿਓ ਤੁਸੀਂ।
ਕੋਈ ਨਹੀਂ ਜੀ, ਕੋਈ ਨਹੀਂ, ਕਰ ਦਾਂਗੇ। ਪਤਾ ਗੱਲ ਕੀ, ਜਦੋਂ ਬੀਜ ਬਾਹਰ ਰਹਿਣ ਲੱਗ ਆਪਣੇ ਝੋਨੇ ਜਿੰਨੀ ਡਾਕਟਰ ਸਾਹਿਬ ਝੋਨੇ ਵਾਲੀ ਆਪਾਂ ਕੀਤੀ ਸੀ ਨਾ ਦੋ ਢਾਈ ਇੰਚ, ਉਹ ਦੇਖੋ ਸਰ, ਲਿਫਟ ਦੇਖੋ ਕਿੰਨੀ ਥੋੜਾ ਬੰਦਾ ਆ ਦੇਖੋ ਡਾਕਟਰ ਸਾਹਿਬ, ਆਹ ਜ਼ੁਬਾਨ ਜਾਂਦੀ ਪਈ ਹੈ, ਥੋੜੀ ਮਿੱਟੀ ਨਹੀਂ ਪਈ ਹੈ ਨਾ, ਆ ਉੱਪਰ ਹੀ ਪਿਆ।
ਡਾਕਟਰ ਸਾਹਿਬ, ਇਹ ਪ੍ਰੋਬਲਮ ਤਾਂ ਜ਼ਿਆਦਾ ਜ਼ਮੀਨ ਤੋਂ ਉਹ ਠੀਕ ਹੈਗਾ।
ਆਪ ਕਰ ਇਹ ਥੋੜਾ ਜ਼ਿਆਦਾ ਥੋੜਾ ਨਹੀਂ ਨਿਕਲਿਆ, ਦੇਖੋ ਆਪਣਾ
ਉਹ
ਆਹ ਵੀ ਕੋਲ ਆ ਕਿੰਨੇ ਉੱਤੇ ਲੈ ਜਾਂਦੇ ਆ।
ਪਈ ਪਈ ਸਰ, ਜਿੱਥੇ ਮਿੱਟੀ ਆ ਜਾਂਦੀ ਹੈ ਤੇ ਪਈ ਖੇਤ ਉੱਚਾ ਨੀਵਾਂ ਕਰਕੇ ਆ ਨਾ।
ਖੇਤ ਦਾ ਉੱਤੇ
ਭਾਈ ਖੇਤ ਥੋੜਾ ਢਾਲੂ, ਤੁਹਾਡੀ ਆ ਪੋਰ ਬੰਦ ਹੋ ਗਈ ਢੇਰ ਵਾਲੀ,
ਕਿਹੜੀ ਜੀ? ਕਿਹਦੇ ਵਾਲੀ?
ਢੇਰ ਵਾਲੀ ਪੋਰ ਬੰਦ।
ਖਾਦ ਵਾਲੀ, ਖਾਦ ਵਾਲੀ।
ਖਾਦ ਅੱਗੇ ਵੀ ਆਪਾਂ ਖੋਲ ਦਈਏ, ਅੱਗੇ ਖੁੱਲੀਆਂ।
ਖੋਲਦੇ ਆ ਯਾਰ, ਖਾ ਤਾਂ ਡਿੱਗੂਗੀ, ਉਦਾਂ ਡਿੱਗਦੀ ਨਹੀਂ। ਸਾਰੀਆਂ ਖੋਲਦੇ ਆ, ਰੋਕ ਕੇ ਟਰੈਕਟਰ।
ਉਹਨਾਂ ਨੂੰ ਇਹ ਐਵੇਂ ਡੂੰਘਾ ਨਾ ਹੋਵੇ ਬਸ, ਬਾਕੀ ਅੱਗੇ ਆਣਾ ਹੈਗਾ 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 ਵੀ।
ਉੱਪਰ ਆਣਾ ਜੀ ਹੁਣ, ਆ ਗਿਆ ਉੱਪਰ। ਠੀਕ ਹੈ, ਥੋੜਾ ਖੇਤ ਦਾ ਵੀ ਢਾਲੂ ਹੈ ਜਿੱਥੇ ਜ਼ਿਆਦਾ ਨਹੀਂ।
ਆ ਟਰੈਕਟਰ ਆਂਦਾ ਹੁਸ਼ਿਆਰਪੁਰੋਂ, ਅੱਛਾ, ਮੈਨੂੰ ਦਾ ਫੋਨ ਆਇਆ ਸੀ, ਕਹਿੰਦਾ ਮੈਨੂੰ
ਬਸ ਬਸ ਠੀਕ, ਬਸ ਠੀਕ ਹੈ, ਕੋਈ ਗੱਲ ਨਹੀਂ। ਮੈਂ ਤਾਂ ਵੈਸੇ ਇਹ ਕਹਿੰਦਾ ਹੈਗਾ ਵੀ ਥੋੜਾ ਜ਼ਿਆਦਾ ਪੈਣਾ ਇੱਥੇ, ਠੀਕ ਹੈ।
ਕੋਈ ਗੱਲ ਨਹੀਂ,
ਵੈਸੇ ਵੀ ਜ਼ਿਆਦਾ ਪੈ ਜਾਵੇ ਕਿਉਂਕਿ ਗਰਮੀ ਬਹੁਤ ਹੈਗੀ ਹੈ ਤੇ ਕੀੜਾ ਰੋਗ ਪੈਂਦਾ ਹੈਗਾ ਆਪਣੇ ਨੂੰ, ਠੀਕ ਹੈ ਨਾ।
ਠੀਕ ਹੈ। ਇੱਥੇ ਇੱਥੇ ਤਾਂ ਡਾਕਟਰ ਸਾਹਿਬ ਉਹ ਪਹਿਲਾਂ ਟੀਂਡੇ ਤਾਂ ਉਹਦੇ ਵਿੱਚ ਰਾਮਤੋਰੀ ਦਾ ਟੀਂਡਾ ਸੀ, ਮੈਂ ਉਧਰ ਅੱਧਾ ਕਰਾ ਕੇ
ਪੈਡੀ ਪੈਡੀ ਸਪਰੇ ਕਰੀ ਹੋਇਆ ਪੈਡੀ ਵਾਲੀ।
ਆਪਣੇ ਆਪ ਥੱਲੇ ਆਪਣੇ ਆਪ ਹੀ ਜਾਈ ਜਾਂਦਾ ਆ।
ਦੇਖਦਾ ਹੈ ਇੱਕ ਦੋ ਦੋ
ਅੱਗੇ ਇੱਕ ਹੋਰ ਬਾਹਰ ਸਿੱਟੇ, ਸਾਰੀਆਂ ਪੋੜਾਂ ਕੱਢ ਦਿਓ।
ਹਾਂਜੀ,
ਆਏ ਫਰਕ ਪੈਣਾ ਨਾ ਹੁਣ, ਜਿੱਥੇ ਵੀ ਲੈਵਲ ਆਏਗਾ ਉੱਥੇ ਵੀ ਮਿੱਟੀ।
ਰਾਮਤੋਰੀ ਤੇ।
ਚੱਲੀ ਵੀ ਮੁੰਡਿਆ।
ਚੱਲੇ ਡਾਕਟਰ ਸਾਹਿਬ?
ਹੋਰ ਭਰਾ ਇਹਨੇ ਯਾਰ ਜਾਣਾ, ਅੱਗੇ ਜਾਣਾ ਹੈਗਾ ਇਹਨੇ।
ਅੱਛਾ ਅੱਛਾ। ਅੱਜ ਅਸੀਂ ਓੰਕਾਰ ਸਿੰਘ ਦੇ ਖੇਤਾਂ ਤੇ ਆਏ ਆ। ਇਹ ਸਾਡੇ ਫਾਰਮਰ ਬੜੇ ਪ੍ਰੋਗਰੈਸ ਫਾਰਮਰ ਹੈਗੇ ਆ, ਕਾਫੀ ਵੱਡੀ ਖੇਤੀ ਕਰਦੇ ਆ। ਇਹ ਮਟਰਾਂ ਦੀ ਬਿਜਾਈ ਚੱਲ ਰਹੀ ਆ। ਇਹ multi seed drill ਹੈਗੀ ਆ, ਜਿਹੜੀ ਬੈੱਡਾਂ ਦੇ ਉੱਪਰ ਦੋ ਲਾਈਨਾਂ ਦੇ ਵਿੱਚ ਜਿਹੜੇ ਮਟਰ ਬੀਜਦੀ ਆ। ਤਕਰੀਬਨ ਆਪਾਂ ਜਿਹੜਾ ਫਾਸਲੇ ਦੀ ਗੱਲ ਕਰਦੇ ਆ, ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈਗੀ ਆ, ਉਹ ਸੱਤ ਇੰਚ ਬਾਈ ਤੀਹ ਇੰਚ ਦੇ ਲਾਗੇ, ਪੱਚੀ ਤੋਂ ਤੀਹ ਇੰਚ ਦੀ ਹੋਣੀ ਚਾਹੀਦੀ ਆ। ਤੇ ਪੰਤਾਲੀ ਕਿੱਲੋ ਜਿਹੜੀ ਆ ਉਹ ਇਹ, ਮਤਲਬ ਕਿ ਕਹਿ ਲਓ ਕਿ ਮਟਰ ਦੀ ਜਿਹੜੀ ਆ ਪਰ ਏਕੜ ਦੀ ਉਹ ਬਿਜਾਈ ਦੀ ਰਿਕਮੈਂਡੇਸ਼ਨ ਹੈਗੀ ਆ। ਅੱਜ ਅਸੀਂ ਆਪਾਂ ਖੜੇ ਆ ਜਿਹੜੇ ਕਿ ਪੰਜ ਕਨਾਲ ਇਹ ਜਗ੍ਹਾ, ਲਗਭਗ ਪੰਜ ਕਨਾਲ ਜਗ੍ਹਾ ਦੇ ਅੰਦਰ ਬਿਜਾਈ ਚੱਲ ਰਹੀ ਆ। ਤੇ ਤਕਰੀਬਨ ਹੁਣ ਜਿਹੜਾ ਆਪਾਂ ਬੀਜ ਦਾ ਸਾਰਾ ਦੇਖਿਆ, ਮਾਪਦੰਡ ਦੇਖਿਆ, ਤਕਰੀਬਨ ਯੂਨੀਵਰਸਿਟੀ ਸਿਫਾਰਸ਼ ਦੇ ਹਿਸਾਬ ਨਾਲ ਲਗਭਗ ਮੈਚ ਕਰ ਰਿਹਾ ਆ। ਜਿਹੜੀ ਦੂਰੀ ਵੀ ਆ ਲਗਭਗ ਉਸ ਹਿਸਾਬ ਨਾਲ ਹੈਗੀ ਆ। ਬੀਜ ਤੇ ਵੀ ਸਾਰਾ ਦੇਖ ਲਿਆ, ਚੈੱਕ ਕੀਤਾ ਆ। ਤੇ ਇਹ ਹੁਣ ਤਕਰੀਬਨ ਆਪਾਂ ਇਹ ਦੇਖਿਆ, ਫਾਰਮਰ ਨਾਲ ਗੱਲ ਕੀਤੀ ਤੇ ਇਹ ਕਹਿੰਦੇ ਕਿ ਆਪਾਂ ਢਾਈ ਏਕੜ ਦੇ ਵਿੱਚ ਇਹ ਮਟਰ ਦੀ ਬਿਜਾਈ ਕਰਨੀ ਆ। ਬਾਕੀ ਜਿਹੜਾ ਇਹ ਆਪਾਂ ਇਹ ਮੰਨਦੇ ਆ ਕਿ ਇਹ ਮਸ਼ੀਨ ਜਿਹੜੀ ਆ ਪਹਿਲੀ ਵਾਰ ਇਹ ਚੱਲੀ ਆ ਇਹ ਮਟਰਾਂ ਦੇ ਉੱਪਰ, ਤੇ ਜੋ ਮਤਲਬ ਜੱਜਮੈਂਟ ਆ ਉਹ ਇਹੀ ਆ ਕਿ ਵਧੀਆ ਜਰਮੀਨੇਸ਼ਨ ਆਊਗੀ। ਅਸੀਂ ਨਾਲ ਨਾਲ ਤੁਹਾਨੂੰ ਇਹ ਜਰਮੀਨੇਸ਼ਨ ਦਿਖਾਵਾਂਗੇ, ਕਿੱਦਾਂ ਇਹਦੀ ਜਰਮੀਨੇਸ਼ਨ ਹੈਗੀ ਆ, ਕਿੱਦਾਂ ਇਹਦੀ ਬੈੱਡਾਂ ਦੇ ਉੱਤੇ ਕੀ ਇਹਦੀ ਪ੍ਰੋਗਰੈਸ ਰਹਿੰਦੀ ਆ ਆਉਣ ਵਾਲੇ ਸਮੇਂ ਦੇ ਅੰਦਰ। ਤੇ ਇਹ ਸਾਡੇ ਫਾਰਮਰ ਹੈ, ਨਾਲ ਨਾਲ ਸਾਨੂੰ ਦੱਸਦੇ ਵੀ ਰਹਿਣਗੇ ਕਿ ਕਿੱਦਾਂ ਦਾ ਸਾਨੂੰ ਰਿਜ਼ਲਟ ਮਿਲੇ ਆ ਇਹਦੇ ਉੱਤੇ। ਧੰਨਵਾਦ।